ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ ਇਹ ਬਾਣੀ ਲਿਖਾਉਣ ਦੀ ਲੋੜ ਕਿਉਂ ਪਈ ਕਿਸੇ ਸਰੀਰ ਨੂੰ ਮੱਥਾ ਨਹੀਂ ਟੇਕਣਾ ਅੱਜ ਤੋਂ ਬਾਅਦ ਤੁਹਾਡਾ ਕੋਈ ਦੇਹ ਧਾਰੀ ਗੁਰੂ ਨਹੀਂ ਹੋਵੇਗਾ ਬੁੱਢਾ ਸਹਿਬ ਖੋਲੋ ਗ੍ਰੰਥ ਲਿਓ ਆਵਾਜ਼ ਸੁਨੇ ਸਭ ਪੰਥ ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਪਿਆਰ ਦਾਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਰੇ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਪਰਮ ਸਨਮਾਨ ਜੋਗ ਸਤਿਗੁਰ ਜੀ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ ਵੱਡਿਆਂ ਭਾਗਾਂ ਵਾਲੇ ਹੋ ਸਤਿਗੁਰ ਦੀ ਹਜ਼ੂਰੀ ਦੇ ਬੈਠੇ ਹੋ ਆਓ ਜਿਨੇ ਘਰਾਂ ਜੈ ਬੈਠ ਕੇ ਇਸ ਮਾਗੋਂ ਦਾ ਆਨੰਦ ਮਾ ਰਹੇ ਹੋ ਜਿਨੇ ਇੱਥੇ ਸਤਿਗੁਰ ਦੀ ਹਜ਼ੂਰੀ ਦੇ ਬੈਠੇ ਹੋ ਸਤਿਗੁਰ ਦੇ ਪਿਆਰ ਸਤਿਗੁਰ ਦੇ ਸਤਕਾਰ ਵਿੱਚ ਦੋਵੇਂ ਹੱਥ ਜੋੜ ਲਓ ਜੀ ਅਦਬ ਸਤਕਾਰ ਦੇ ਨਾਲ ਸਤਗੁਰੂ ਜੀ ਵੱਲੋਂ ਬੁਲੰਦ ਕੀਤੀ ਬਦੇ ਬਲਾਓ ਪਿਆਰ ਚੱਕੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਜੁਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ ਪਹਿਲਾ ਪ੍ਰਕਾਸ਼ ਜਿਹੜਾ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ ਸਤ ਸੰਗਿਓ ਰਾਮ ਸਰ ਦੀ ਉਹ ਪਵਿੱਤਰ ਧਰਤੀ ਹੈ ਜਿੱਥੇ ਸਤਗੁਰੂ ਜੀ ਨੇ ਆਪ ਸਾਰੀ ਬਾਣੀ ਇਕਜਗ ਦੇ ਇਕੱਤਰ ਕਰਕੇ ਭਾਈ ਗੁਰਦਾਸ ਜੀ ਦੇ ਕੋਲੋਂ ਫਿਰ ਸਾਰੀ ਗੁਰਬਾਣੀ ਆਦ ਗ੍ਰੰਥ ਦੇ ਵਿੱਚ ਸਾਰੀ ਬਾਣੀ ਲਿਖਾਈ ਇੱਕ ਗ੍ਰੰਥ ਤਿਆਰ ਹੋ ਗਿਆ ਜਿਹਨੂੰ ਉਸ ਵੇਲੇ ਆਦ ਗ੍ਰੰਥ ਸਹਿਜ ਨਾਮ ਦਿੱਤਾ ਗਿਆ ਕਿਉਂ ਉਦੋਂ ਗੁਰਤਾ ਗਦੀ ਅਜੇ ਨਹੀਂ ਮਿਲੀ ਸਤ ਗੁਰੂ ਜੀ ਨੂੰ ਜਦੋਂ ਸਤਗੁਰੂ ਜੀ ਭਾਈ ਗੁਰਦਾਸ ਜੀ ਦੇ ਕੋਲੋਂ ਸਾਰੀ ਬਾਣੀ ਇੱਕ ਜਗ੍ਹਾ ਤੇ ਲਿਖਵਾ ਰਹੇ ਨੇ ਇਹ ਬਾਣੀ ਲਿਖਾਉਣ ਦੀ ਲੋੜ ਕਿਉਂ ਪਈ ਸਤਸੰਗਿਓ ਉਸ ਵੇਲੇ ਕਈ ਗੁਰੂ ਘਰ ਦੇ ਦੁਖੀ ਕਈ ਗੁਰੂ ਘਰ ਦੇ ਵਿਰੋਧੀ ਉਹਨਾਂ ਨੇ ਆਪਣੀ ਕੱਚੀ ਬਾਣੀ ਉਚਾਰਦੇ ਸ਼ੁਰੂ ਕਰ ਦਿੱਤੀ ਸੀ ਤੇ ਥੱਲੇ ਗੁਰੂ ਨਾਨਕ ਜੀ ਦੇ ਨਾਮ ਦੀ ਮੋਹਰ ਲਗਾ ਦੇਣੀ ਸ਼ਾਇਦ ਕਈ ਨਾ ਸਮਝੇ ਹੋਣਾ ਅੱਜ ਪੰਜਾਬ ਦੀਆਂ ਟਰਾਲੀਆਂ ਪੰਜਾਬ ਦੇ ਟਰੱਕਾਂ ਦੇ ਮਗਰ ਇੱਕ ਲਾਈਨ ਲਿਖੀ ਹੁੰਦੀ ਹੈ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ ਕਈ ਵਾਰ ਕਈ ਜੋ ਸੁਸਾਇਟੀਆਂ ਨੇ ਉਹਨਾਂ ਦੇ ਭੈਣਾ ਇਹ ਸ਼ਬਦ ਵੀ ਬੋਲਦੀਆਂ ਨੇ ਪਰ ਇਹ ਗੁਰਮੁਖੋ ਕੱਚੀ ਬਾਣੀ ਹੈ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਬਾਣੀ ਨਹੀਂ ਹੈ ਇੱਕ ਹੋਰ ਲਾਈਨ ਲਿਖੀ ਹੁੰਦੀ ਹੈ ਨਾਨਕ ਨੀਮਾ ਜੋ ਚਲੈ ਲਗੇ ਨਾ ਤਤੀ ਵਾਉ ਇਹ ਵੀ ਕੱਚੀ ਬਾਣੀ ਹੈ ਉਹਨਾਂ ਨੇ ਗੁਰਬਾਣੀ ਦੇ ਮਲਾਵਟ ਇਸ ਤਰ੍ਹਾਂ ਕਰਨੀ ਸ਼ੁਰੂ ਕਰਤੀ ਵੀ ਸਤਗੁਰ ਨੇ ਸਾਰੀ ਬਾਣੀ ਇੱਕ ਜਗ੍ਹਾ ਤੇ ਇਕੱਤਰ ਕਰ ਦਿੱਤੀ ਤਾਂ ਕਿ ਮੇਰਾ ਸਿੱਖ ਭੁਲੇਖਾ ਨਾ ਖਾ ਸਕੇ ਜਦੋਂ ਸਤਗੁਰ ਜੀ ਗੁਰਬਾਣੀ ਲਿਖਾ ਰਹੇ ਨੇ ਚਾਰ ਸਰੀਰ ਗੁਰੂ ਅਰਜਨ ਦੇ ਪਿਤਾ ਦੀ ਸ਼ਰਨ ਵਿੱਚ ਆਉਂਦੇ ਨੇ ਆਕੇ ਬੇਨਤੀ ਕਰਦੇ ਨੇ ਇਹ ਗੁਰੂ ਅਰਜਨ ਦੇ ਪਿਤਾ ਜੀ ਸਾਨੂੰ ਪਤਾ ਲੱਗਾ ਇੱਕ ਤੁਸੀਂ ਸਾਂਝਾ ਗ੍ਰੰਥ ਤਿਆਰ ਕਰ ਰਹੇ ਹੋ ਸੰਸਾਰ ਦੇ ਭਲੇ ਵਾਸਤੇ ਇੱਕ ਬੜਾ ਪਵਿੱਤਰ ਗ੍ਰੰਥ ਤਿਆਰ ਕਰ ਰਹੇ ਹੋ ਕਿਰਪਾ ਕਰੋ ਇਸ ਗ੍ਰੰਥ ਦੇ ਵਿੱਚ ਸਾਡੀ ਰਚਨਾ ਵੀ ਦਰਜ ਕਰ ਦਿਓ ਕਿੱਥੇ ਤੁਸੀਂ ਬਾਕੀ ਗੁਰੂ ਪਾਤਸ਼ਾਹ ਜੀ ਦੀ ਬਾਣੀ ਭਗਤਾਂ ਦੀ ਬਾਣੀ ਭੱਟਾਂ ਦੀ ਬਾਣੀ ਗੁਰਸਿੱਖਾਂ ਦੀ ਬਾਣੀ ਦਰਜ ਕਰ ਰਹੇ ਹੋ ਉੱਥੇ ਕਿਰਪਾ ਕਰੋ ਸਾਡੀ ਰਚਨਾ ਵੀ ਦਰਜ ਕਰ ਦਿਓ ਵਿੱਚ ਤੇ ਉਸ ਵੇਲੇ ਗੁਰੂ ਅਰਜਨ ਦੇਵ ਪਤਾ ਜੀ ਆਖ ਲਗੇ ਭਾਈ ਤੁਸੀਂ ਆਪਣੀ ਰਚਨਾ ਸਾਨੂੰ ਸੁਣਾਓ ਜੇ ਤੁਹਾਡੀ ਰਚਨਾ ਗੁਰਮਤਿ ਦੀ ਕਸਵੱਟੀ ਤੇ ਪੂਰੀ ਉਤਰਦੀ ਹੋਵੇਗੀ ਨਾ ਫਿਰ ਅਸੀਂ ਤੁਹਾਡੀ ਰਚਨਾ ਵੀ ਦਰਜ ਕਰਵਾਵਾਂਗੇ ਉਹ ਚਾਰ ਕੌਣ ਸਨ ਕਾਨਾ ਪੀਲੂ ਸ਼ੱਜੂ ਤੇ ਸਹਾ ਹਸੈਨ ਜਦੋਂ ਇਹਨਾਂ ਚਵਨ ਨੇ ਆਪੂ ਆਪਣੀ ਰਚਨਾ ਸੁਣਾਈ ਕਿਸੇ ਦੀ ਰਚਨਾ ਦੇ ਵਿੱਚ ਔਰਤ ਨੂੰ ਮੰੰਦਾ ਆਖਿਆ ਸੀ ਕਿਸੇ ਦੀ ਰਚਨਾ ਦੇ ਵਿੱਚ ਹੋਮੇ ਦੇ ਬੋਲ ਸਨ ਕਿਸੇ ਦੀ ਰਚਨਾ ਦੇ ਵਿੱਚ ਸੰਸਾਰ ਨੂੰ ਮੰੰਦਾ ਆਖਿਆ ਸੀ ਕਿਸੇ ਦੀ ਰਚਨਾ ਦੇ ਵਿੱਚ ਧੀਆਂ ਨੂੰ ਮੰੰਦਾ ਆਖਿਆ ਸੀ ਉਸ ਵੇਲੇ ਗੁਰੂ ਅਰਜਨ ਦੇਵ ਜੀ ਚਾਰਾਂ ਨੂੰ ਪਿੱਛੇ ਕਰ ਦਿੱਤਾ ਆਖਿਆ ਤੁਹਾਡੀ ਰਚਨਾ ਗੁਰੂ ਨਾਨਕ ਦੀ ਕਸਵੱਟੀ ਤੇ ਖੜੀ ਨਹੀਂ ਉਤਰਦੀ ਤੁਸੀਂ ਔਰਤ ਨੂੰ ਮੰਦਾ ਆਖ ਰਹੇ ਹੋ ਇਹ ਗੁਰਨਾਨਕ ਜੀ ਦੇ ਘਰੋਂ ਕੇ ਆਵਾਜ਼ ਆਉਂਦੀ ਹੈ ਸੋ ਕਿਉਂ ਮੰਦਾ ਆਖੀਏ ਜਿਤ ਜਮੇ ਰਾਜਾਨ ਇੱਥੇ ਤਾਂ ਔਰਤ ਨੂੰ ਵਡਿਆਈ ਦਿੱਤੀ ਗਈ ਹੈ ਇੱਥੇ ਤਾਂ ਔਰਤ ਦਾ ਸਤਿਕਾਰ ਕੀਤਾ ਗਿਆ ਹੈ ਹੁਣ ਕਿਸੇ ਦੀ ਚਿਰਜ ਹੋਮੀ ਦੇ ਬੋਲ ਨੇ ਉਹੀ ਰੇ ਮੈਂ ਉਹੀ ਰੇ ਜੱਖੋ ਸਿਮਰੇ ਦੇਵੀ ਦੇਵਾ ਮੈਂ ਉਹੀ ਆ ਜਿੰਨੂੰ ਉਸ ਦੇਵੀ ਦੇਵਤੇ ਵੀ ਸਮਰਦੇ ਨੇ ਗੁਰਾਰਜਨ ਦੇ ਪਿਤਾ ਜੀ ਕਹਿੰਦੇ ਇੱਥੇ ਤਾਂ ਮਹਾਪੁਰਖ ਭਗਤ ਰਵੀਦਾਸ ਜੀ ਵਰਗੇ ਇਹ ਕਹਿੰਦੇ ਨੇ ਜਬ ਹਮ ਹੋਤੇ ਤਬ ਤੂੰ ਨਹੀਂ ਅਬ ਤੂੰ ਹੀ ਮੈਂ ਨਹੀਂ ਇੱਥੇ ਤਾਂ ਇਹ ਆਵਾਜ਼ ਹੋ ਜੀ ਹੰਕਾਰੀਆਂ ਨਿੰਦਕਾਂ ਪਿੱਠ ਦਿਓ ਨਾਮ ਦਿਓ ਮੁਖ ਲਾਇਆ ਸਤਬੂ ਨੇ ਚਾਰੇ ਨੂੰ ਪਿੱਛੇ ਕਰਤਾ ਇਹ ਚਾਰੇ ਕਵੀ ਨਾਰਾਜ਼ ਹੋ ਕੇ ਚਲੇ ਗਏ हे ਗੁਰੂ ਅਰਜਨ ਦੇ ਪਤਾ ਜੀ ਤੂੰ ਹੱਥੋਂ ਸਦਕੇ ਜਾਈਏ ਤੂੰ ਹੱਥੋਂ ਭਲੇ ਹਾਰੇ ਜਾਈਏ ਬੇਸ਼ੱਕ ਇਹ ਚਾਰੇ ਕਵੀ ਨਾਰਾਜ਼ ਹੋ ਗਏ ਪਰ ਕਿਸ ਸੰਧਾਨ ਤਾ ਸਮਝੌਤਾ ਨਹੀਂ ਕੀਤਾ ਫੇ 1604 ਦੇ ਵਿੱਚ ਰਾਮ ਸਰ ਦੀ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਬਾਬਾ ਬੁੱਢਾ ਸਾਹਿਬ ਨੇ ਆਦ ਗੰਸਾ ਦਾ ਸੂਰ ਸੀਸ ਤੇ ਸਜਾਇਆ ਗੁਰ ਅਰਜਨ ਦੇਵ ਜੀ ਚੌਰ ਸਾਹਿਬ ਕਰਦੇ ਨੇ ਸੰਗਤਾਂ ਨਾਮ ਜਪਦੀਆਂ ਜਪਦੀਆਂ ਹਰ ਮੰਦਰ ਸਾਹਿਬ ਆ ਲਾ ਰੀਆਂ ਨੇ ਕੋਈ ਸੰਗਤ ਗੁਰਬਾਣੀ ਦਾ ਕੀਰਤਨ ਕਰ ਰਿਆ ਹੈ ਕੋਈ ਨਾਮ ਜਪ ਰਿਹਾ ਹੈ ਆਓ 2 ਮਿੰਟ ਅਸੀਂ ਵੀ ਗੁਰਮਖੋ ਹਾਜ਼ਰੀ ਲਗਾਈਏ ਆਪਣੇ ਭਲੇ ਵਾਸਤੇ ਆਪਣੇ ਬੱਚਿਆਂ ਦੇ ਭਲੇ ਵਾਸਤੇ ਸਾਰੀ ਸੰਗਤ ਆਓ 2 ਮਿੰਟ ਪਿਆਰ ਦੇ ਵਿੱਚ ਹਾਜ਼ਰੀ ਲਗਾਈਓ ਜੀ ਸਤਿਨਾਮ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ¡Suscríbete ਕੀਰਤਨ ਪਹੁੰਚਿਆ ਸਤਖੰਡ ਸਿਹਰ ਮੰਦਰ ਸਾਹਿਬ ਗੁਰੂ ਅਰਜਨ ਦੇਵ ਜੀ ਨੇ ਬਾਬਾ ਵੱਡਾ ਸੈ ਨੂੰ ਇਸ਼ਾਰਾ ਕੀਤਾ ਬੁੱਢਾ ਸਹਿਬ ਖੋਲੋ ਗ੍ਰੰਥ ਲਿਓ ਆਵਾਜ਼ ਸੁਨੇ ਸਭ ਪੰਥ ਉਸ ਵੇਲੇ ਹੁਕਮਨਾਮਾ ਆਇਆ ਸੁਹੀ ਮਹੱਲਾ ਪੰਜਵਾਂ ਸੰਤਾਂ ਕੇ ਕਾਰਜ ਆਪ ਖਲੋਵਾ ਹਰ ਕੰਮ ਕਰਾਵਣ ਆਇਆ ਰਾਮ ਸਤਗੁਰੂ ਦੇ ਇਲਾਹੀ ਬਾਣੀ ਦਾ ਅੰਤ ਕੀਰਤਨ ਹੋਇਆ ਸ਼ਾਮ ਨੂੰ ਸੋਦਰ ਦਾ ਪਾਠ ਹੋਇਆ ਕੀਰਤਨ ਸੋਲੇ ਦੀ ਬਾਣੀ ਪੜੀ ਗਈ ਤੇ ਸਤਗੁਰ ਦਾ ਸੁਖ ਹਸਨ ਜਿੱਥੇ ਅਜੇ ਆਕਾਲ ਤਖਤ ਹੈ ਸੁਖ ਹਸਨ ਹੁੰਦਾ ਹੈ ਗੁਰਦੁਆਰਾ ਕੋਠਾ ਸਾਹਿਬ ਉੱਥੇ ਸਤਗੁਰ ਦਾ ਸੁਖ ਹਸਨ ਜਿਸ ਵੇਲੇ ਹੋਇਆ ਨਾ ਰਾਤ ਨੂੰ ਤੇ ਕੁਝ ਸਿੱਖਾਂ ਅਕਲ ਕੇ ਸਤਗੁਰੂ ਜੀ ਕੋਲ ਤੁਹਾਡਾ ਪਲੰਘ ਢਾ ਦਈਏ ਇੱਕ ਪਲੰਗ ਤੇ ਸਤ ਗੁਰੂ ਦੀ ਦਾ ਸੁੱਖ ਆਸਣ ਹੋ ਗਿਆ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਖ ਲਗੇ ਸਤ ਨੂੰ ਕੋਲ ਤੁਹਾਡਾ ਪਲੰਗ ਢਾਰ ਦਈਏ ਉਸ ਵੇਲੇ ਗੁਰੂ ਅਰਜਨ ਦੇਵ ਜੀ ਕਹਿੰਦੇ ਨਹੀਂ ਅਸੀਂ ਗੁਰਬਾਣੀ ਦਾ ਸਤਕਾਰ ਕਰਨਾ ਹੈ ਗੁਰਥੀ ਪਰਮੇਸ਼ਰ ਦਾ ਥਾਣ ਸਾਡਾ ਆਸਣ ਅਧ ਜਮੀਨ ਤੇ ਲਾ ਦਿਓ ਥੱਲੇ ਸਿੱਖਾਂ ਨੇ ਚਾਦਰ ਵਿਛਾਤੀ ਗੁਰਮਖੋ ਸਤ ਗੁਰੂ ਜਮੀਨ ਤੇ ਹੀ ਆਰਾਮ ਕੀਤਾ ਸਤ ਗੁਰੂ ਜੀ ਨੇ ਅੱਜ ਵੀ ਤੁਸੀਂ ਅਕਾਲ ਤਖਤ ਸੱਜ ਚਲੇ ਜਾਓ ਜਿੱਥੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦਾ ਸੁਖਾਸਨ ਹੁੰਦਾ ਹੈ ਥੱਲੇ ਬਲੰਗ ਦੇ ਵੇਖੋ ਚਿੱਟੀ ਚਾਦਰ ਵਿਛੀ ਹੁੰਦੀ ਹੈ ਭਾਵਨਾ ਵਾਲੇ ਫਿਰ ਦਰਸ਼ਨ ਕਰਦੇ ਨੇ ਅੱਜ ਵੀ ਗੁਰੂ ਅਰਜਨ ਦੇਵ ਜੀ ਥੱਲੇ ਆਰਾਮ ਕਰੇ ਨੇ ਵਿਰਾਜਮਾਨ ਨੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਨੇ ਵੇਖੋ ਸਤਿ ਨੇ ਆਖਿਆ ਸਿੱਖੋ ਗੁਰਬਾਣੀ ਦਾ ਸਤਕਾਰ ਕਰਨਾ ਹੈ ਤੁਸੀਂ ਸ਼ਬਦ ਨਾਲ ਜੁੜਨਾ ਹੈ ਤੁਸੀਂ ਭਾਗਾਂ ਵਾਲਿਓ ਜਿਸ 1708 ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਦੇਰ ਦੀ ਧਰਤੀ ਤੇ ਪਉਂਦੇ ਨੇ ਉੱਥੇ ਸਤਨ ਦੀ ਆਖਦੇ ਨੇ ਭਾਈ ਸਿੱਖੋ ਅੱਜ ਤੋਂ ਬਾਅਦ ਤੁਹਾਡਾ ਕੋਈ ਦੇਹ ਧਾਰੀ ਗੁਰੂ ਨਹੀਂ ਹੋਵੇਗਾ ਕਿਸੇ ਸਰੀਰ ਨੂੰ ਮੱਥਾ ਨਹੀਂ ਟੇਕਣਾ ਕੋਈ ਦੇਹ ਧਾਰੀ ਤੁਹਾਡਾ ਗੁਰੂ ਨਹੀਂ ਹੋਵੇਗਾ ਸਿੱਖਾਂ ਨੇ ਹੱਥ ਜੋੜ ਲਿਆ ਸਾਡਾ ਗੁਰੂ ਕੌਣ ਹੋਵੇਗਾ ਉਸ ਵੇਲੇ ਗੁਰਮਖੋ ਜੋ ਸਤਗੁਰ ਨੇ ਆਖਿਆ ਗਿਆਨੀ ਗਿਆਨ ਸਰਤੀ ਲਿਖਦੇ ਨੇ ਆਖਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਭਾਗਾ ਵਾਲਿਓ ਕੁਝ ਸਿੱਖ ਥੋੜਾ ਜਿਹਾ ਉਦਾਸ ਹੋ ਗਏ ਆਖਣਗੇ ਸਤਗੁਰ ਜਿਵੇਂ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਆਂ ਕੋਈ ਗੱਲ ਪੁੱਛਣੀ ਸੀ ਤੁਹਾਨੂੰ ਅਸੀਂ ਪੁੱਛਦੇ ਆ ਤੁਹਾਨੂੰ ਬੇਨਤੀ ਨੂੰ ਸਵਾਲ ਕਰਦੇ ਆ ਤੁਸੀਂ ਫਿਰ ਕਿਰਪਾ ਕਰਕੇ ਜਵਾਬ ਦਿੰਦੇ ਹੋ ਸੋਝੀ ਦਿੰਦੇ ਹੋ ਸਤਿਗੁਰੂ ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਕਿਵੇਂ ਗੱਲਾਂ ਕਰਾਂਗੇ ਤੁਸੀਂ ਸਾਡੀ ਅਗਵਾਈ ਕਰਦੇ ਹੋ ਗੁਰੂ ਗ੍ਰੰਥ ਸਾਹਿਬ ਸਾਡੀ ਕਿਵੇਂ ਅਗਵਾਈ ਕਰਨਗੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਿੱਖੋ ਕਿਰਾਨ ਸਾਹਿਬ ਦੀ ਰੇਖ ਬਣਾਓ ਅਰਦਾਸ ਕਰੋ ਫਿਰ ਸਤਿਗੁਰੂ ਕੋਲ ਹੁਕਮਨਾਮਾ ਲਓ ਸਤਿਗੁਰੂ ਤੁਹਾਨੂੰ ਜਵਾਬ ਦੇਣਗੇ सिखा न किताब सां जेक तयारु थी ਅਰਦਾਸ ਹੋਈ ਜਦੋਂ ਹੁਕਮਨਾਮਾ ਲਿਆ ਨਾ ਮਾਰੂ ਮਹੱਲਾ ਪੰਜਵਾ ਖੁੱਲਿਆ ਚਰਨ ਕਿਰਪਾ ਪਈ ਠਾਕੁਰ ਕੀਰਤਨ ਹਰ ਹਰ ਗਾਈ ਸ਼ਰਮ ਥਾਕਾ ਪਾਏ ਬਿਸਰਾਮਾ ਮਿਟ ਗਈ ਸਗਲੀ ਧਾਈ ਅਬ ਮੋਹੇ ਜੀਵਨ ਪਦਵੀ ਪਾਈ ਚੀਤ ਆਇਓ ਮਨ ਮੁਰਖ ਬਿਧਾਤਾ ਸੰਤਨ ਕੀ ਸ਼ਰਨ ਆਈ ਇਸੇ ਹੁਕਮਨਾਮੇ ਦੀਆਂ ਪੰਕਤੀਆਂ ਨੇ ਜਦੋਂ ਇਹ ਪੰਕਤੀਆਂ ਆਈਆਂ ਸਿੱਖਾਂ ਦੇ ਜੇਲਿਆਂ ਤੇ ਰੌਣਕ ਆ ਗਈ ਕਿਹੜੀ ਪੰਕਤੀ ਸਤ ਹਜੂਰ ਹਾਜ਼ਰ ਹੈ ਨਾਜ਼ਰ ਕਤੇ ਨਾ ਭਇਓ ਦੁਰਾਈ ਬੋਲੋ ਸੱਜ ਹਜੂਰ ਹਾਜ਼ਰ ਹੈ ਹਾਜ਼ਰ ਕਤੇ ਨਾ ਭਇਓ ਦੁਰਾਈ ਓਏ ਸੋ ਨਿਹਾਲ ਸਤਿ ਸ੍ਰੀ ਅਕਾਲ ਸਿੱਖਾਂ ਦੇ ਚੀਰੇ ਗਰੌਣਕ ਆ ਗਈ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਾਰੇ ਕਹਿੰਦੇ ਉਹ ਭਾਈ ਗੁਰਸਖੋ ਜਦ ਤੱਕ ਮੇਰਾ ਸਿੱਖ ਕੁਰਬਾਨੀ ਦਾ ਅਭਿਆਸ ਕਰਦਾ ਰਹੇਗਾ ਜਦ ਤੱਕ ਮੇਰਾ ਸਿੱਖ ਸ਼ਸਤਰ ਵਿਦਿਆ ਦਾ ਅਭਿਆਸ ਕਰਦਾ ਰਹੇਗਾ ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ ਬੋਲੇ ਤੱਕ ਮੇਰਾ ਸਿੱਖ ਗੁਰਬਾਣੀ ਨਾਲ ਜੁੜਿਆ ਰਹੇਗਾ ਗੁਰਬਾਣੀ ਦਾ ਅਭਿਆਸ ਕਰਦਾ ਰਹੇਗਾ ਸ਼ਸਤਰ ਵਿਦਿਆ ਦਾ ਅਭਿਆਸ ਕਰਦਾ ਰਹੇਗਾ ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ ਸਤਿਗੁਰੂ ਜੀ ਕਹਿੰਦੇ ਅੱਜ ਤੋਂ ਤੁਹਾਡੀ ਅਗਵਾਈ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਕਰਨਗੀ ਫਿਰ ਸਮੇ ਸਮੇਂ ਦੇ ਸਿਰ ਗੁਰੂ ਗ੍ਰੰਥ ਸਾਹਿਬ ਨੇ ਅਗਵਾਈ ਕੀਤੀ 10 ਅਪ੍ਰੈਲ 1730 ਦੇ ਵਿੱਚ ਮਸਾਕੀ ਵਾਲੇ ਦਿਨ ਹਰਮੰਦਰ ਸਾਹਿਬ ਇਕੱਠ ਹੋਇਆ ਮਿਸਲਾਂ ਦੇ ਸਰਦਾਰ ਵੀ ਇਕੱਠੇ ਉੱਤੇ ਹੋਏ ਕਸੂਰ ਤੋਂ ਇੱਕ ਬ੍ਰਾਹਮਣ ਦੁੰਦਾ ਹੋਇਆ ਆਉਂਦਾ ਹੈ ਆ ਕੇ ਖਾਲਸੇ ਦੇ ਚਰਨਾਂ 'ਚ ਦੋਵੇਂ ਹੱਥ ਧੋੜ ਕੇ ਬੇਨਤੀ ਕਰਦਾ ਹੈ ਖਾਲਸਾ ਜੀ ਤੁਹਾ ਨੂੰ ਗੁਰੂ ਗੋਬਿੰਦ ਸਿੰਘ ਨੇ ਸਾਜਿਆ ਸੀ ਜ਼ੁਲਮ ਦੇ ਖਿਲਾਫ ਤੁਸੀਂ ਆਪਣੀ ਸਮਸ਼ੀਰ ਝੁਕਦੇ ਹੋ ਅੱਜ ਮੇਰੀ ਘਰ ਵਾਲੀ ਬ੍ਰਾਹਮਣੀ ਨੂੰ ਉਸਮਾਨ ਖਾਨ ਕਸੂਰ ਦਾ ਹਕਮ ਚੁੱਕ ਕੇ ਲੈ ਗਿਆ ਹੈ ਕਿਰਪਾ ਕਰੋ ਜੇ ਦਰਬਾਰ ਛੋੜ ਔਲਕਤ ਜਾऊं ਹੁਣ ਤੁਹਾਡਾ ਦਰਵਾਜ਼ਾ ਛੜਕੁਰ ਮੈਂ ਕਿੱਥੇ ਜਾਵਾਂ ਤੁਹਾਨੂੰ ਮੈਨੂੰ ਸਿਹਤਾ ਮਿਲ ਸਕੇ ਕਿਰਪਾ ਕਰੋ ਤੁਸੀਂ ਉਸਮਾਨ ਖਾਨ ਦੇ ਕੋਲੋਂ ਮੇਰੀ ਧਰਮ ਪੱਤਰੀ ਨੂੰ ਛੁੜਾ ਕੇ ਮੇਰੇ ਹਵਾਲੇ ਕਰੋ ਦੌਂਦੇ ਹੋਏ ਨੇ ਪ੍ਰਿਆਸ ਕੀਤੀ ਉੱਥੇ ਸਰਦਾਰ ਹਰੀ ਸਿੰਘ ਪੰਗੀ ਜੀ ਬੈਠੇ ਨੇ ਸਿਹਾਜ ਅਸਾ ਸਿੰਘ ਅਲੂ ਵਾਲੀਆ ਜੀ ਬੈਠੇ ਨੇ ਅਜੇ ਪ੍ਰਸ਼ਾਦਾ ਛਕਣ ਲੱਗੇ ਨੇ ਥਾਲ ਅੱਗੇ ਹੈ ਸਰਦਾਰ ਹਰੀ ਸਿੰਘ ਪੰਗੀ ਜੀ ਕਹਿੰਦੇ ਕਿੰਦੇ ਹੁਣੇ ਕਸੂਰ ਤੇ ਹਮਲਾ ਕਰਦੇ ਆਂ ਕੁਝ ਬਾਕੀ ਸਦਾ ਰੱਖਣ ਲੱਗੇ ਉਹ ਸੁਮਾਨ ਖਾਨ ਦੇ ਕੋਲ ਫੌਜਾਂ ਬਹੁਤ ਨੇ ਉਹਦੇ ਕੋਲ ਹਥਿਆਰ ਵੀ ਜ਼ਿਆਦੇ ਨੇ ਫੌਜਾਂ ਵੀ ਜ਼ਿਆਦੀਆਂ ਨੇ ਥੋੜਾ ਸੋਚ ਸਮਝ ਕੇ ਹਮਲਾ ਕਰੀਏ ਤਾਂ ਉਸ ਵੇਲੇ ਜਦੋਂ ਕੁਝ ਕਹਿੰਦੇ ਹੁਣੇ ਹਮਲਾ ਕਰੀਏ ਕੁਝ ਕਹਿੰਦੇ ਥੋੜਾ ਸਮਾਂ ਬਾਅਦ ਹਮਲਾ ਕਰਾਂਗੇ ਫਿਰ ਦੁਰਦਾ ਬਣ ਗਈ ਫਿਰ ਜਦ ਵਿੱਚ ਗੁਰ ਸਿੱਖਾਂ ਨੇ ਆਖਿਆ ਚਲੋ ਬੂਗਰਨ ਸਾਈਡੋਂ ਪਛਲੇ ਨੇ ਜਦੋਂ ਗ੍ਰੰਥ ਸਾਹਿਬ ਨੂੰ ਵੇਖ ਕੇ ਖਲਾਫੇ ਦੇਖ ਤਿਆਰ ਕਰਕੇ ਅਰਦਾਸਾ ਸੋਧਿਆ ਗਿਆ ਹੁਕਮਨਾਮਾ ਜਦੋਂ ਲਿਆ ਆਇਆ ਪਤਾ ਉਹ ਕੰਨਾਮਾ ਕਿਹੜਾ ਆਇਆ ਬਸੰਤ ਕੀ ਵਾਰ ਮਹੱਲ ਪੰਜਵਾਂ ਪੰਜੇ ਵੱਡੇ ਮਹਾਵਲੀ ਕਰ ਸੱਚਾ ਢੋਆ ਜਦੋਂ ਇਹ ਹੁਕਮਨਾਮ ਆਇਆ ਉਸੇ ਵੇਲੇ ਸਿੱਖਾਂ ਨੇ ਤਿਆਰੀਆਂ ਕਰ ਲਈਆਂ ਕਸੂਰ ਤੇ ਹਮਲਾ ਕੀਤਾ ਉਸਮਾਨ ਖਾਨ ਨੂੰ ਗੁਰਮੁਖੋ ਜੰਗ ਜਹਰਾ ਕੇ ਉਹ ਬ੍ਰਾਹਮਣ ਦੀ ਘਰ ਵਾਡੀ ਨੂੰ ਵਾਪਸ ਲਿਆ ਕੇ ਬ੍ਰਾਹਮਣ ਦੇ ਹਵਾਲੇ ਕੀਤਾ ਵੇਖੋ ਸਮੇ ਸਮੇ ਦੇ ਸਿਰ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਗੁਰਸਿੱਖਾਂ ਦੀ ਅਗਵਾਈ ਕਰਦੇ ਪਏ ਨੇ ਪਹਿਲਾਂ ਵੀ ਅਗਵਾਈ ਕਰਦੇ ਸਨ ਅੱਜ ਵੀ ਅਗਵਾਈ ਕਰਦੇ ਨੇ ਰੈਂਦੀ ਦੁਨੀਆ ਤੱਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਗੁਰਸਿੱਖਾਂ ਦੀ ਅਗਵਾਈ ਕਰਦੇ ਰਹਿਣਗੇ બસ ਸਿੱਖਾ ਤੇਰਾ ਭਰੋਸਾ ਹੋਵੇ ਤੇਰੀ ਸ਼ਰਧਾ ਹੋਵੇ ਤੇਰਾ ਪਿਆਰ ਹੋਵੇ ਮੈਂ ਕਿ ਵਿਦਵਾਨ ਨੂੰ ਪੜਦਾ ਪਿਆ ਸਾਕ ਕਿਸੇ ਹੋਰ ਧਰਮ ਦਾ ਵਿਦਵਾਨ ਹੈ ਉਹ ਕੀ ਲਿਖਦਾ ਕਹਿੰਦੇ ਮੈਂ ਬਰੇ ਗ੍ਰੰਥ ਪੜੇ ਬੜੀਆਂ ਕਿਤਾਬਾਂ ਪੜੀਆਂ ਜੰਗਲਾਂ ਦੇ ਵਿੱਚ ਭਟਕਿਆ ਥਾਂ ਥਾਂ ਤੇ ਗਿਆ ਪਹਾੜਾਂ ਵਿੱਚ ਵੀ ਗਿਆ ਪਰ ਮੈਨੂੰ ਆਤਮਿਕ ਸ਼ਾਂਤੀ ਨਹੀਂ ਮਿਲੀ ਪਾ ਮੈਨੂੰ ਅੰਦਰ ਦੀ ਸ਼ਾਂਤੀ ਨਹੀਂ ਮਿਲੀ ਮੈਂ ਥਾਂ ਥਾਂ ਤੇ ਗਿਆ ਥਾਂ ਥਾਂ ਤੇ ਭਟਕਿਆ ਮੈਨੂੰ ਆਤਮਿਕ ਸ਼ਾਂਤੀ ਨਹੀਂ ਮਿਲੀ ਮੇਰਾ ਮਨ ਹੜ ਵੇਲੇ ਕਲਪ ਦਾ ਰਹਿੰਦਾ ਸੀ ਕਹਿੰਦੇ ਇੱਕ ਦਿਨ ਕਿਸੇ ਗੁਰਸਿੱਖ ਦੇ ਨਾਲ ਮਲਾਪ ਹੋਇਆ ਉਹਨੇ ਮੈਨੂੰ ਸੁਖਮਣੀ ਸਹਿਜ ਦਾ ਗੁਟਕਾ ਦਿੱਤਾ ਕਹਿੰਦੇ ਜਦੋਂ ਮੈਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨੀ ਸ਼ੁਰੂ ਕੀਤੀ ਸਮਝਣੀ ਸ਼ੁਰੂ ਕੀਤੀ ਤੇ ਕਹਿੰਦੇ ਮੇਰੇ ਅੰਦਰ ਫਿਰ ਆਤਮਿਕ ਸ਼ਾਂਤੀ ਆਉਣੀ ਸ਼ੁਰੂ ਹੋ ਗਈ ਪਵ ਅੰਦਰ ਰਸ ਆਉਣਾ ਸ਼ੁਰੂ ਹੋ ਗਿਆ ਅੰਦਰ ਆਨੰਦ ਆਉਣਾ ਸ਼ੁਰੂ ਹੋ ਗਿਆ ਅੰਦਰ ਦੀ ਕਲਪਨਾ ਦੂਰ ਹੋ ਗਈ ਅੰਦਰ ਦਾ ਕਲੇਸ਼ ਦੂਰ ਹੋ ਗਿਆ ਵੀ ਨੇ ਤੋ ਵਿਦਵਾਨ ਪਤਾ ਕੀ ਲਿਖਦਾ ਫਿਰ ਆਪਣੇ ਚੇਲਿਆਂ ਨੂੰ ਕੀ ਕਹਿੰਦਾ ਕਹਿੰਦਾ ਮੇਰੇ ਚੇਲਿਓ ਜਦੋਂ ਮੇਰੀ ਮੌਤ ਹੋ ਜਾਵੇ ਨਾ ਵੇਖੋ ਬਾਣੀ ਨਾਲ ਕਿੰਨਾ ਪਿਆਰ ਪੈ ਗਿਆ ਕਿ ਮੇਰੇ ਚਿਲਿਓ ਜਦੋਂ ਮੇਰੀ ਮੌਤ ਹੋ ਜਾਵੇ ਮੇਰਾ ਸਰੀਰ ਤੁਸੀਂ ਜਦੋਂ ਦਫਨਾਉਣ ਲੱਗੋ ਤਾਂ ਨਾਲ ਇੱਕ ਸੁਖਮੀ ਸਹਦਾ ਗੁਟਕਾ ਸਹ ਵੀ ਰੱਖ ਦਿਓ ਤਾਂ ਕਿ ਇਹ ਸਰੀਰ ਵੀ ਪ੍ਰਵਾਨ ਹੋ ਜਾਵੇ ਕਹੇ ਨਾਨਕੇ ਸੀ ਪ੍ਰਵਾਨ ਹੋਆ ਜਿਨ ਸਤਗੁਰੂ ਸਿਓ ਚਿਤ ਲਾਇਆ ਵੇਖੋ ਗੈਰ ਸਿੱਖ ਦਾ ਕਿਵੇਂ ਗੁਰਬਾਣੀ ਨਾਲ ਪਿਆਰ ਪੈ ਗਿਆ ਗੁਰਬਾਣੀ ਕਿਵੇਂ ਝੋਲੀਆਂ ਭਰਦੀ ਪਈ ਹੈ ਪਗਾਂ ਵਾਲਿਓ ਸਤਿਗੁਰ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਉਹ ਬਿਅਦਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗਾਦੀ ਦਿੱਤੀ ਹੈ ਜਿਸ ਬਿਅਦਾ ਦੇ ਨਾਲ ਗੁਰਨਾਇਕ ਪਾਸ਼ਾ ਨੇ ਗੁਰੂ ਅੰਗਦ ਦੇ ਪੁੱਤ ਜੀ ਨੂੰ ਗੁਰਤਾ ਗਾਦੀ ਦਿੱਤੀ ਸੀ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੁਰਬਾਣੀ ਨਾਲ ਪਿਆਰ ਕਰੀਏ ਗੁਰਬਾਣੀ ਦਾ ਓਟ ਆਸਰ ਲਈਏ ਗੁਰਬਾਣੀ ਅੱਜ ਵੀ ਝੋਲੀਆਂ ਪੜਨੀ ਪਈ ਹੈ ਇਹ ਗੁਰਬਾਣੀ ਪੜ ਕੇ ਕਈਆਂ ਨੂੰ ਬ੍ਰਹਮ ਗਿਆਨ ਹੋ ਗਿਆ ਕਈਆਂ ਨੂੰ ਬ੍ਰਹਮ ਗਿਆਨ ਹੋ ਰਿਹਾ ਹੈ ਤੇ ਰੇਂਦੀ ਦੁਨੀਆ ਦਾ ਕਈਆਂ ਨੂੰ ਬ੍ਰਹਮ ਗਿਆਨ ਹੋਵੇਗਾ ਬੋਲੇ ਸੋ ਨਿਹਾਲ ਸਤਗੁਰ ਦੇ ਬਚਨ ਨੇ ਤੀਨ ਰੂਪ ਹੈ 모ਹੇ ਕੇ ਸੁਨੋ ਨੰਦ ਜਤ ਲਾਏ ਕਹਿੰਦੇ ਭਾਈ ਨੰਦ ਲਾਲ ਜੀ ਤੀਨ ਰੂਪ ਹੈ 모ਹੇ ਕੇ ਸੁਨੋ ਨੰਦ ਜਤ ਲਾਏ ਨਿਰਗੁਣ ਸਰਗੁਣ ਹੁਣ ਸ਼ਬਦ ਹੈ ਕਹ ਤੁਹੇ ਸਮਝਾਈ ਨਿਰਗੁਣ ਮੇਰਾ ਸਰੂਪ ਹੈ ਸਰਗੁਣ ਮੇਰਾ ਸਰੂਪ ਹੈ ਗੁਰ ਸ਼ਬਦ ਧੰਤਨ ਗੁਰਦਮ ਸਿੰਘ ਸਾਹਿਬ ਜੀ ਨਿਰਗੁਣ ਸਰਗੁਣ ਗੁਰ ਸ਼ਬਦ ਹੈ ਕਹਿ ਤੋਹਿ ਸਮਝਾਏ ਆਉ ਦਾਦਾ ਮਾਨੇ ਗੁਰਮਖੋ ਸਮਾ ਹੋ ਗਿਆ ਹੈ ਇੱਕ ਵਾਰ ਗੁਰ ਗ੍ਰੰਥ ਸਾਹਿਬ ਨੂੰ ਧੰਨ ਗਿਆ ਲਈ ਫਿਰ ਅਰਦਾਸ ਨੂੰ ਸਮਾਪਤੀ ਹੈ ਜੀ ਵੈਸੇ ਅਗਾਂਹ ਜਾਣਾ ਸੀ ਪਰ ਸਮਾ ਗੁਰਮਖ ਹੋ ਚੁੱਕਿਆ ਹੈ ਮੈਂ ਬੜਾ ਜਿੰਦਰ ਕੀਤਾ ਕਿ ਸਮੇਂ ਦੇ ਵਿੱਚ ਹੀ ਸਤਿਗੁਰ ਦੀ ਸੇਵਾ ਲੈਣ ਸਤਿਗੁਰ ਦੀ ਸੇਵਾ ਲਈ ਹੈ ਇੱਕ ਵਾਰ ਗੁਰ ਗ੍ਰੰਥ ਸਾਹਿਬ ਦੇ ਪਿਆਰ ਦੇ ਵਿੱਚ ਅੰਦਰੋਂ ਅਰਦਾਸ ਕਰਿਓ ਸਤਿਗੁਰ ਜੀ ਕਿਰਪਾ ਕਰੋ ਸਾਨੂੰ ਉਮੀਦ ਸਾਡੇ ਪਰਿਵਾਰ ਤੋਂ ਵੀ ਤੁਸੀਂ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ ਗੁਰਬਾਣੀ ਨਾਲ ਜੋੜ ਕੇ ਰੱਖਿਓ ਸਤਿਗੁਰੂ ਜੇ ਸੁੱਖ ਦੇਦਾ ਤਾ ਤੁਝੇ ਅਰਾਧੀ ਦੁੱਖ ਵੀ ਤੁਝੇ ਦਿਹਾਈ ਜੇ ਸੁੱਖ ਨੇ ਤਾ ਵੀ ਤੇਰਾ ਸ਼ੁਕਰਾਨਾ ਕਰੀਏ ਜੇ ਘਰ 'ਚ ਦੁੱਖ ਆ ਗਏ ਨੇ ਤਾ ਵੀ ਤੇਰੇ ਅਗੇ ਅਰਦਾਸ ਕਰਕੇ ਕਿ ਇਹ ਕੋਲੋਂ ਸੁੱਖਾਂ ਦੀ ਪ੍ਰਾਪਤੀ ਕਰੀਏ ਮਹਾਰਾਜ ਜੀ ਆਓ ਪਿਆਰ ਦੇ ਬੜੀਏ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਦੀ ਧੰਨ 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 ਹੈ ਮੈਂ ਕਿ ਬੇਨਤੀ ਕਰਾਂ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਤਨ ਨੇ ਕਿਹਾ ਕੰਜੂਸੀ ਨਾ ਕਰਿਆ ਕਰੋ ਸਤਗੁਰ ਦੀ ਬਾਣੀ ਕਹਿੰਦੀ ਏ ਤਾਰਿਆ ਜਹਾਨ ਲਹਿਆ ਅਭਿਮਾਨ ਜਿੰਨੀ ਦਰਸ਼ਨ ਪਾਇਆ ਏ ਗੁਰੂ ਗ੍ਰੰਥ ਸਾਹਿਬ ਜੀ ਜਿੰਨੀ ਤੁਧਨੋਂ ਧਨ ਕਿਹਾ ਤਿੰਨ ਜਾਮੇ ਨੇ ਤਾਂ ਆਇਆ ਉਹ ਜਮਾ ਦੀ ਕੀ ਮਜਾਲ ਉਹਦੇ ਕੋਲ ਆ ਜਨ ਜਿਹਨੇ ਇੱਕ ਵਾਰ ਗੁਰੂ ਗ੍ਰੰਥ ਸਾਹਿਬ ਨੂੰ ਧੰਨ ਗਾਇਤਾ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ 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 ਗ੍ਰੰਥ ਸਾਹਿਬ ਜੀ ਧੰਨ ਹੈ ਹਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਸਤਗੁਰ ਜੀ ਕਿਰਪਾ ਕਰਨ ਸਤਗੁਰ ਜੀ ਬਖਸ਼ਿਸ਼ ਕਰਨ ਵਿਚਾਰ ਕਰਦੇ ਆ ਇੱਕ ਨਹੀਂ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤਗੁਰ ਜੀ ਬਖਸ਼ਣ ਯੋਗ ਨੇ ਸਾਧਕ ਦੇ ਸਾਧ ਸੰਤ ਬਖਸ਼ਣ ਯੋਗ ਹੈ ਦਾਤੀਆਂ ਬੁੱਲਾ ਬਖਸ਼ੋ ਜੀ ਬਖਸ਼ਦੇ ਹੋ ਦਿਓ ਅਸੀਸ ਪਰਵਾਨੋ ਫਤੇ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ